ਭਾਈ ਬਲਵੰਤ ਸਿੰਘ ਰਾਜੋਆਣਾ ਲੰਮੇ ਸਮੇਂ ਤੋਂ ਕਹਿ ਰਹੇ ਨੇ ਕਿ ਐਸਜੀਪੀਸੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਮਰਸੀ ਪਟੀਸ਼ਨ ਉਹਨਾਂ ਦੀ ਫਾਂਸੀ ਨੂੰ ਰੁਕਵਾਉਣ ਵਾਸਤੇ ਪਾਈ ਏ, ਜਦੋਂ ਕੇਂਦਰ ਸਰਕਾਰ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਕੋਈ ਫੈਸਲਾ ਨਹੀਂ ਲੈ ਰਹੀ, ਤਾਂ ਉਹਨਾਂ ਨੇ ਕਿਹਾ ਸੀ ਬੀਤੇ ਦਿਨੀ ਜਦੋਂ ਧਾਮੀ ਸਾਹਿਬ ਪਟਿਆਲਾ ਜੇਲ੍ਹ 'ਚ ਉਹਨਾਂ ਨੂੰ ਮਿਲੇ, ਉਹਨਾਂ ਨੇ ਕਿਹਾ ਕਿ ਮੈਨੂੰ ਕੋਈ ਇਤਰਾਜ਼ ਨਹੀਂ, ਨਾ ਮੈਂ ਤੁਹਾਨੂੰ ਕਿਹਾ ਸੀ ਕਿ ਮੇਰੇ ਹੱਕ ਦੇ ਵਿੱਚ ਤੁਸੀਂ ਪਟੀਸ਼ਨ ਪਾਓ, ਮੈਂ ਪਹਿਲੇ ਦਿਨ ਤੋਂ ਕਨਫੈਸ਼ਨ ਕੀਤੀ ਹੈ ਕਿ ਮੈਂ ਬੇਅੰਤ ਸਿੰਘ ਦਾ ਕਤਲ ਕੀਤਾ ਔਰ ਉਹਦੇ ਲਈ ਮੈਂ ਖੁੱਲੇ ਮਨ ਦੇ ਨਾਲ ਅਦਾਲਤ ਵਿੱਚ ਮੰਨਿਆ ਤੇ ਤੁਸੀਂ ਮੇਰੀ ਫਾਂਸੀ ਲਈ ਕਿਸੇ ਦੇ ਅੱਗੇ ਜੋਦੜੀ ਨਾ ਕਰੋ, ਕਿਸੇ ਅੱਗੇ ਬੇਨਤੀ ਨਾ ਕਰੋ, ਕੇਵਲ ਤੇ ਕੇਵਲ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰੋ ਕਿ ਮੇਰਾ ਜਿਹੜਾ ਪ੍ਰਣ ਹੈ ਉਹ ਆਪਣੇ ਗੁਰੂ ਦੇ ਨਾਲ ਨਿਭ ਜਾਵੇ।
ਜੀ। ਜੀ। ਠੀਕ ਹੈ ਜੀ। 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 ਠੀਕ ਹੈ ਜੀ।
ਬਲਵੰਤ ਸਿੰਘ ਰਾਜੋਆਣਾ ਆਪਣੇ ਆਪ ਨੂੰ ਬੰਦੀ ਸਿੰਘ ਨਹੀਂ ਮੰਨਦੇ।
ਠੀਕ ਹੈ ਜੀ।
ਉਹ ਕਹਿੰਦੇ ਆ ਕਿ ਮੇਰਾ ਤਾਂ ਜੇ ਫੈਸਲਾ ਕਰਨਾ ਹੈ, ਮੈਨੂੰ ਤਾਂ ਫਾਂਸੀ ਦਾ ਹੁਕਮ ਕੀਤਾ ਹੋਇਆ ਹਿੰਦ ਹਕੂਮਤ ਨੇ।
ਜੀ। ਜੀ।
ਸੋ ਜਿੰਨੇ ਬੰਦੀ ਸਿੰਘ ਨੇ ਉਹਨਾਂ ਦੇ ਲਈ ਇਕਸਾਰਤਾ ਦੇ ਨਾਲ ਧਾਮੀ ਸਾਹਿਬ ਨੂੰ ਮੈਂ ਕਿਹਾ ਕਿ ਤੁਸੀਂ ਉਹਨਾਂ ਦੇ ਨਾਲ ਮੀਟਿੰਗਾਂ ਕਰੋ ਔਰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਜਾ ਕੇ ਮਿਲੋ, ਜਿਹਦੇ ਵਿੱਚ ਮੈਂ ਖਾਸ ਜ਼ਿਕਰ ਭਾਈ ਜਗਤਾਰ ਸਿੰਘ ਹਵਾਰਾ ਦਾ ਕੀਤਾ, ਭਾਈ ਜਗਤਾਰ ਸਿੰਘ ਤਾਰਾ ਦਾ ਕੀਤਾ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਕੀਤਾ ਤੇ ਹੋਰ ਬਹੁਤ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਲਈ ਵੀ ਆਪਣਾ ਉਪਰਾਲਾ ਕਰਨਾ ਚਾਹੀਦਾ।
ਠੀਕ ਹੈ ਜੀ। ਜੀ। ਠੀਕ ਹੈ ਜੀ।
ਕਿ ਉਹਨਾਂ ਨੇ ਬਹੁਤ ਉਲਾਮੇ ਵੀ ਦਿੱਤੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਏਡੀ ਵੱਡੀ ਜਮਾਤ ਏ ਔਰ ਪਿਛਲੇ ਬਾਰਾਂ ਸਾਲਾਂ ਤੋਂ ਮੈਂ ਤਿਲ ਤਿਲ ਕਰਕੇ ਮਰ ਰਿਹਾ ਤੇ ਮੇਰਾ ਫੈਸਲਾ ਤੁਸੀਂ ਨਹੀਂ ਕਰਵਾ ਸਕੇ, ਜਦੋਂ ਕਿ ਮੈਂ ਚਾਹੁੰਦਾ ਕਿ ਮੈਨੂੰ ਜੇ ਫਾਂਸੀ ਦੀ ਸਜ਼ਾ ਦਿੱਤੀ ਹਿੰਦ ਹਕੂਮਤ ਨੇ ਤਾਂ ਮੈਂ ਖਿੜੇ ਮੱਥੇ ਪ੍ਰਵਾਨ ਕਰਨ ਲਈ ਤਿਆਰ ਹਾਂ, ਪਰ ਉਹਦੇ ਵਿੱਚ ਜਿਹੜਾ ਸਾਡੇ ਪੰਥਕ ਫਰਜ਼ ਬਣਦੇ ਨੇ ਕਿ ਅਸੀਂ ਸਾਰਿਆਂ ਨੇ ਇਹ ਸੁਝਾਅ ਦਿੱਤਾ ਕਿ ਸਾਨੂੰ ਠੋਸ ਨਿਰਣਾ ਲੈਣ ਦੀ ਲੋੜ ਹੈ।
ਜੀ। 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 ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜੋ ਮਰਸੀ ਪਟੀਸ਼ਨ ਲੰਬੇ ਸਮੇਂ ਤੋਂ ਸਰਕਾਰ ਦੇ ਪੈਂਡਿੰਗ ਪਈ ਹੈ, ਉਸ ਦੇ ਸੰਬੰਧ ਦੇ ਵਿੱਚ ਵੀ ਇੱਕ ਖਾਸ ਮੀਟਿੰਗ ਐਸਜੀਪੀਸੀ ਵੱਲੋਂ ਬੁਲਾਈ ਗਈ ਸੀ ਤੇ ਉਸ ਦੇ ਸੰਬੰਧ ਵਿੱਚ ਵੀ ਚਰਚਾ ਕੀਤੀ ਗਈ ਹੈ। ਤੇ ਪੂਰੇ ਇਹਨਾਂ ਦੋਨਾਂ ਮਸਲੇ ਦੇ ਕੀ ਕੀ ਜਾਣਕਾਰੀ ਹੈ ਤੇ ਹੋਰ ਵਧੇਰੇ ਕਿ ਕਿਸ ਤਰ੍ਹਾਂ ਇਹ ਮੀਟਿੰਗਾਂ ਹੋਈਆਂ ਨੇ ਤੇ ਅੱਗੇ ਦੀ ਕੀ ਕਾਰਵਾਈ ਹੈ, ਵਧੇਰੇ ਜਾਣਕਾਰੀ ਲਈ ਸਾਡੇ ਨਾਲ ਕਰਨੈਲ ਸਿੰਘ ਪੀਰ ਮੁਹੰਮਦ ਜੀ ਵੀ ਜੁੜੇ ਹੋਏ ਨੇ। ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਪੀਰ ਮੁਹੰਮਦ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ। ਪਹਿਲਾਂ ਤਾਂ ਸਾਨੂੰ ਸੰਗਤਾਂ ਨੂੰ ਜਾਣਕਾਰੀ ਦਿਓ ਜੀ, ਜੋ ਪਾਵਨ ਸਰੂਪ ਆਪਾਂ ਲੈ ਕੇ ਆਉਂਦੇ ਨੇ ਜੀ ਵਾਪਸ, ਤੇ ਕੀ ਕਾਰਵਾਈ ਚੱਲੇ ਤੇ ਗੁਰਦੁਆਰਾ ਸਾਹਿਬ ਨੂੰ ਹੋਰ ਕੀ ਕੀ ਡਾਇਰੈਕਸ਼ਨ ਦਿੱਤੀ ਗਈਆਂ ਨੇ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਨੂੰ ਇੱਕ ਬਹੁਤ ਹੀ ਜਿਹੜੀ ਤਸੱਲੀ ਵਾਲੀ ਖਬਰ ਦੇਣੀ ਚਾਹੁੰਦਾ ਕਿ ਹੁਣੇ-ਹੁਣੇ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਜੀ ਨੇ ਜਿਹੜਾ ਆਪਣਾ ਟਵੀਟ ਕਰਕੇ ਸੋਸ਼ਲ ਮੀਡੀਆ ਹੈਂਡਲ ਦੇ ਉੱਤੇ ਕਿਹਾ ਕਿ ਦੋਨੋਂ ਮੁਲਕ ਪਾਕਿਸਤਾਨ ਤੇ ਭਾਰਤ ਸੀਜ਼ ਫਾਇਰ ਕਰਨ ਲਈ ਤਿਆਰ ਹੋ ਗਏ ਨੇ, ਕਿ ਹੁਣ ਜੰਗਬੰਦੀ ਲਈ ਬਕਾਇਦਾ ਕਹਿੰਦੇ ਕਿ ਮੈਂ ਵਿੱਚ ਪਿਆ ਤੇ ਇਹ ਜਿਹੜਾ ਜੰਗਬੰਦੀ ਹੁਣ ਹੋ ਗਈ ਹੈ, ਕੋਈ ਵੀ ਪਹਿਲ ਕਦਮੀ ਨਾ ਕਰੇਗਾ।
ਜੀ। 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 ਜੀ।
ਦੂਸਰੀ ਗੱਲ ਇਹ ਆ ਕਿ ਜਿਹੜੀ ਤੁਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਅੱਜ ਦੀ ਇਕੱਤਰਤਾ ਦੀ ਗੱਲ ਕੀਤੀ, ਉਸ ਤੋਂ ਪਹਿਲਾਂ ਪਾਵਨ ਸਰੂਪਾਂ ਬਾਰੇ ਗੱਲ ਕੀਤੀ ਕਿ ਜੰਮੂ ਕਸ਼ਮੀਰ ਜਾਂ ਬਾਰਡਰ ਏਰੀਏ ਤੋਂ ਪਾਵਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਜਿਹੜੇ ਆ ਉੱਥੋਂ ਜਿਹੜੇ ਆ ਸੁੱਖ ਆਸਣ ਕਰਕੇ ਕਿਉਂ ਲਿਆਂਦੇ ਜਾ ਰਹੇ ਆ।
ਜੀ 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 ਜੀ
ਇੱਕੋ ਇੱਕ ਕਾਰਨ ਹੈ ਕਿ ਜਿੱਥੇ ਆਬਾਦੀ ਜਿਹੜੀ ਹਿਜਰਤ ਕਰ ਰਹੀ ਹੈ, ਆਬਾਦੀ ਜਿਹੜੀ ਹੈ ਬਾਰਡਰ ਛੱਡ ਕੇ ਕਿਸੇ ਸੁਰੱਖਿਅਤ ਟਿਕਾਣੇ ਤੇ ਆ ਰਹੀ, ਤੇ ਸਾਡਾ ਸਭ ਤੋਂ ਪਹਿਲਾ ਫਰਜ਼ ਬਣਦਾ ਕਿ ਅਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪ ਜਿਹੜੇ ਕਿ ਸੁਰੱਖਿਅਤ ਜਗ੍ਹਾ ਦੇ ਉੱਤੇ ਲਿਜਾ ਕੇ ਉਹਨਾਂ ਨੂੰ ਪ੍ਰਕਾਸ਼ਮਾਨ ਕਰੀਏ, ਸੁੱਖ ਆਸਣ ਕਰੀਏ।
ਜੀ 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 ਜੀ
ਸੋ ਉਹਦੇ ਲਈ ਅੱਜ ਐਡਵੋਕੇਟ ਰਜਿੰਦਰ ਸਿੰਘ ਧਾਮੀ ਨਾਲ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਮੀਟਿੰਗ ਸੀ ਤੇ ਉੱਥੇ ਵੀ ਸਵਾਲ ਕੀਤਾ ਸੀ ਅਸਾਂ ਕਿ ਜਿਹੜੇ ਪਾਵਨ ਪਵਿੱਤਰ ਸਰੂਪ ਨੇ ਉਹਨਾਂ ਬਾਰੇ ਸੰਗਤ ਨੂੰ, ਦੇਸ਼ ਦੁਨੀਆ ਵਿੱਚ ਵਸਦੀ ਕੌਮ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ ਦੱਸਿਆ ਜਾਵੇ।
ਠੀਕ ਹੈ ਜੀ। ਜੀ ਜੀ
ਤਾਂ ਉਹਨਾਂ ਕਿਹਾ ਕਿ ਸਤਾਹਠ ਦੇ ਕਰੀਬ ਸਰੂਪ ਜਿਹੜੇ ਆ ਉਹ ਸ੍ਰੀਨਗਰ ਤੇ ਅਲੱਗ-ਅਲੱਗ ਦੂਰ ਦਰੇਡੇ ਇਲਾਕਿਆਂ ਤੋਂ ਜਿਹੜੇ ਆ ਉਹ ਸੁੱਖ ਆਸਣ ਕਰਕੇ ਲਿਆਂਦੇ ਗਏ ਨੇ।
ਜੀ ਜੀ
ਔਰ ਇਸੇ ਤਰੀਕੇ ਦੇ ਨਾਲ ਬਾਰਡਰ ਏਰੀਏ, ਖਾਸ ਕਰਕੇ ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ ਤੇ ਫਿਰੋਜ਼ਪੁਰ ਦਾ ਜਿਹੜਾ ਬਾਰਡਰ ਏਰੀਆ, ਜਿਹੜਾ ਕੰਟਰੋਲ ਲਾਈਨ ਦੇ ਬਿਲਕੁਲ ਨਾਲ ਜਿਹੜੇ ਪਿੰਡ ਵੱਸਦੇ ਨੇ, ਉੱਥੋਂ ਹਿਜਰਤ ਕਰਵਾਈ ਹੈ ਪ੍ਰਸ਼ਾਸਨ ਨੇ ਕਿ ਇੱਥੇ ਤੁਹਾਡੀ ਜਾਨ ਨੂੰ ਖਤਰਾ ਹੈ, ਤੁਸੀਂ ਇੱਥੋਂ ਪਿੱਛੇ ਹਟੋ।
ਜੀ ਠੀਕ ਹੈ ਜੀ। ਠੀਕ ਹੈ ਜੀ।
ਸੋ ਉਹ ਲੋਕ ਜਿਹੜੇ ਉੱਥੋਂ ਆਏ ਨੇ, ਜਿੱਥੇ ਜਿੱਥੇ ਗੁਰਦੁਆਰਾ ਸਾਹਿਬ ਨੇ ਜਾਂ ਗੁਰੂ ਗ੍ਰੰਥ ਸਾਹਿਬ ਜੀ ਕਿਤੇ ਘਰਾਂ ਦੇ ਵਿੱਚ ਪ੍ਰਕਾਸ਼ਮਾਨ ਨੇ, ਉਹਨਾਂ ਨੂੰ ਸੁਰੱਖਿਅਤ ਥਾਵਾਂ ਦੇ ਉੱਤੇ ਲਿਆ ਕੇ ਉਹਨਾਂ ਦਾ ਸੁੱਖ ਆਸਣ ਕੀਤਾ ਗਿਆ।
ਠੀਕ ਹੈ ਜੀ। ਜੀ ਜੀ ਜੀ
ਤੇ ਅੱਜ ਦੀ ਮੀਟਿੰਗ ਬਾਰੇ ਜਿਹੜਾ ਤੁਸੀਂ ਸਵਾਲ ਕੀਤਾ ਹੈ, ਭਾਈ ਬਲਵੰਤ ਸਿੰਘ ਰਾਜੋਆਣਾ ਲੰਮੇ ਸਮੇਂ ਤੋਂ ਕਹਿ ਰਹੇ ਨੇ ਕਿ ਐਸਜੀਪੀਸੀ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਜਿਹੜੀ ਮਰਸੀ ਪਟੀਸ਼ਨ ਉਹਨਾਂ ਦੀ ਫਾਂਸੀ ਨੂੰ ਰੁਕਵਾਉਣ ਵਾਸਤੇ ਪਾਈ ਹੈ।
ਜੀ ਜੀ
ਜਦੋਂ ਕੇਂਦਰ ਸਰਕਾਰ ਨੂੰ ਬਾਰਾਂ ਤੇਰਾਂ ਸਾਲ ਹੋ ਗਏ ਕੋਈ ਫੈਸਲਾ ਨਹੀਂ ਲੈ ਰਹੀ, ਤਾਂ ਉਹਨਾਂ ਨੇ ਕਿਹਾ ਸੀ ਬੀਤੇ ਦਿਨੀ ਜਦੋਂ ਧਾਮੀ ਸਾਹਿਬ ਪਟਿਆਲਾ ਜੇਲ੍ਹ 'ਚ ਉਹਨਾਂ ਨੂੰ ਮਿਲੇ, ਉਹਨਾਂ ਨੇ ਕਿਹਾ ਕਿ ਮੈਨੂੰ ਕੋਈ ਇਤਰਾਜ਼ ਨਹੀਂ, ਨਾ ਮੈਂ ਤੁਹਾਨੂੰ ਕਿਹਾ ਸੀ ਕਿ ਮੇਰੇ ਹੱਕ ਦੇ ਵਿੱਚ ਤੁਸੀਂ ਪਟੀਸ਼ਨ ਪਾਓ, ਮੈਂ ਪਹਿਲੇ ਦਿਨ ਤੋਂ ਕਨਫੈਸ਼ਨ ਕੀਤੀ ਹੈ ਕਿ ਮੈਂ ਬੇਅੰਤ ਸਿੰਘ ਦਾ ਕਤਲ ਕੀਤਾ ਔਰ ਉਹਦੇ ਲਈ ਮੈਂ ਖੁੱਲੇ ਮਨ ਦੇ ਨਾਲ ਅਦਾਲਤ ਵਿੱਚ ਮੰਨਿਆ, ਤੇ ਤੁਸੀਂ ਮੇਰੀ ਫਾਂਸੀ ਲਈ ਕਿਸੇ ਦੇ ਅੱਗੇ ਜੋਦੜੀ ਨਾ ਕਰੋ, ਕਿਸੇ ਅੱਗੇ ਬੇਨਤੀ ਨਾ ਕਰੋ, ਕੇਵਲ ਤੇ ਕੇਵਲ ਅਕਾਲ ਪੁਰਖ ਦੇ ਚਰਨਾਂ ਵਿੱਚ ਅਰਦਾਸ ਕਰੋ ਕਿ ਮੇਰਾ ਜਿਹੜਾ ਪ੍ਰਣ ਹੈ ਉਹ ਆਪਣੇ ਗੁਰੂ ਦੇ ਨਾਲ ਨਿਭ ਜਾਵੇ।
ਜੀ ਠੀਕ ਹੈ ਜੀ। ਜੀ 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 ਠੀਕ ਹੈ ਜੀ। ਜੀ
ਤੇ ਉਹਨਾਂ ਨੇ ਕਿਹਾ ਕਿ ਮੈਂ ਜਿਸ ਦਿਨ ਇਹ ਐਕਸ਼ਨ ਕੀਤਾ ਸੀ ਉਸੇ ਦਿਨ ਹੀ ਆਪਣੇ ਆਪ ਦਾ ਸਰੀਰ ਜਿਹੜਾ ਉਹ ਕੌਮ ਦੇ ਹਵਾਲੇ ਕਰਤਾ ਸੀ ਔਰ ਆਪਣੇ ਆਪ ਨੂੰ ਉਸੇ ਦਿਨ ਤੋਂ ਸ਼ਹੀਦ ਮੰਨ ਲਿਆ ਸੀ, ਆਪਣੇ ਆਪ ਨੂੰ ਯਾਨੀ ਕਿ ਆਪਣਾ ਸਰੀਰ ਨਿਸ਼ਾਵਰ ਕਰਤਾ ਸੀ।
ਜੀ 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 ਜੀ
ਸ਼ਹੀਦ ਤਾਂ ਕੌਮ ਨੇ ਮੰਨਣਾ ਹੁੰਦਾ। ਸੋ ਉਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੋਂ ਜਿੰਦਾ ਸ਼ਹੀਦ ਦਾ ਜਿਹੜਾ ਆਪਣਾ ਖਿਤਾਬ ਵੀ ਮਿਲਿਆ ਹੋਇਆ।
ਜੀ ਜੀ
ਸੋ ਉਸ ਸਬੰਧ ਦੇ ਵਿੱਚ ਅੱਜ All India Sikh Students Federation ਦੇ ਪੁਰਾਣੇ ਆਗੂਆਂ ਦੀ, ਨਵੇਂ ਆਗੂਆਂ ਦੀ ਔਰ ਪ੍ਰੈਜ਼ੈਂਟ ਜਿਹੜੇ ਵਰਤਮਾਨ ਹੈਗੇ ਨੇ ਆਗੂ ਉਹਨਾਂ ਦੀ, ਔਰ ਜਿਹੜੇ ਯੂਨੀਵਰਸਿਟੀਆਂ ਦੇ ਸਕਾਲਰ ਨੇ, ਜਿਹੜੇ ਪ੍ਰੋਫੈਸਰ ਨੇ ਉਹਨਾਂ ਦੀ, ਔਰ ਪੰਥਕ ਜਥੇਬੰਦੀਆਂ ਦੇ ਚੋਣਵੇਂ ਨੁਮਾਇੰਦਿਆਂ ਦੀ ਅੱਜ ਇੱਕ ਸਾਂਝੀ ਮੀਟਿੰਗ ਜਿਹੜੀ ਹੈ ਗੁਰਦੁਆਰਾ ਦੂਖ ਨਿਵਾਰਨ ਸਾਹਿਬ ਪਟਿਆਲਾ ਵਿਖੇ ਬੁਲਾਈ ਗਈ ਸੀ, ਜਿਹਦੇ ਵਿੱਚ ਮੈਂ ਵੀ ਸ਼ਾਮਲ ਹੋਇਆ ਸੀ ਔਰ ਉਸ ਮੀਟਿੰਗ ਦੇ ਵਿੱਚ ਆਪਣੇ ਵਿਚਾਰ ਵੀ ਦਿੱਤੇ ਸੀ।
ਠੀਕ ਹੈ ਜੀ। ਜੀ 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 ਜੀ। ਠੀਕ ਹੈ ਜੀ।
ਔਰ ਮੈਂ ਉੱਥੇ ਆਪਣੇ ਜਦੋਂ ਮੈਨੂੰ ਮੌਕਾ ਮਿਲਿਆ ਗੱਲਬਾਤ ਕਰਨ ਦਾ, ਆਪਣੇ ਵਿਚਾਰ ਸਾਂਝੇ ਕਰਨ ਦਾ, ਤਾਂ ਮੈਂ ਜਿਹੜੇ ਆਪਣੇ ਸੁਝਾਅ ਦਿੱਤੇ ਸੀ ਉਹਨਾਂ ਵਿੱਚ ਇਹ ਕਿਹਾ ਸੀ ਕਿ ਬੰਦੀ ਸਿੰਘ ਭਾਈ ਬਲਵੰਤ ਸਿੰਘ ਰਾਜੋਆਣਾ ਸਮੇਤ ਜਿੰਨੇ ਵੀ ਹੈਗੇ ਨੇ, ਪਹਿਲੀ ਗੱਲ ਇਹ ਭਾਈ ਬਲਵੰਤ ਸਿੰਘ ਰਾਜੋਆਣਾ ਆਪਣੇ ਆਪ ਨੂੰ ਬੰਦੀ ਸਿੰਘ ਨਹੀਂ ਮੰਨਦੇ।
ਜੀ। ਜੀ। ਠੀਕ ਹੈ ਜੀ।
ਉਹ ਕਹਿੰਦੇ ਆ ਕਿ ਮੇਰਾ ਤਾਂ ਅਜੇ ਫੈਸਲਾ ਕਰਨਾ ਹੈ, ਮੈਨੂੰ ਤਾਂ ਫਾਂਸੀ ਦਾ ਹੁਕਮ ਕੀਤਾ ਹੋਇਆ ਹਿੰਦ ਹਕੂਮਤ ਨੇ।
ਜੀ। ਜੀ।
ਸੋ ਜਿੰਨੇ ਬੰਦੀ ਸਿੰਘ ਨੇ ਉਹਨਾਂ ਦੇ ਲਈ ਇਕਸਾਰਤਾ ਦੇ ਨਾਲ ਧਾਮੀ ਸਾਹਿਬ ਨੂੰ ਮੈਂ ਕਿਹਾ ਕਿ ਤੁਸੀਂ ਉਹਨਾਂ ਦੇ ਨਾਲ ਮੀਟਿੰਗਾਂ ਕਰੋ ਔਰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਜਾ ਕੇ ਮਿਲੋ, ਜਿਹਦੇ ਵਿੱਚ ਮੈਂ ਖਾਸ ਜ਼ਿਕਰ ਭਾਈ ਜਗਤਾਰ ਸਿੰਘ ਹਵਾਰਾ ਦਾ ਕੀਤਾ, ਭਾਈ ਜਗਤਾਰ ਸਿੰਘ ਤਾਰਾ ਦਾ ਕੀਤਾ, ਪ੍ਰੋਫੈਸਰ ਦਵਿੰਦਰਪਾਲ ਸਿੰਘ ਭੁੱਲਰ ਦਾ ਕੀਤਾ ਤੇ ਹੋਰ ਬਹੁਤ ਸਾਰੇ ਬੰਦੀ ਸਿੰਘਾਂ ਦੀ ਰਿਹਾਈ ਲਈ ਵੀ ਆਪਾਂ ਨੂੰ ਉਪਰਾਲਾ ਕਰਨਾ ਚਾਹੀਦਾ।
ਠੀਕ ਹੈ ਜੀ। ਜੀ। ਠੀਕ ਹੈ ਜੀ। ਜੀ।
ਜਿਹਦੇ ਜਵਾਬ 'ਚ ਧਾਮੀ ਸਾਹਿਬ ਨੇ ਕਿਹਾ ਕਿ ਸਾਰੇ ਬੰਦੀ ਸਿੰਘ ਜਿਹੜੇ ਰਿਹਾ ਹੋ ਕੇ ਆਏ ਨੇ, ਭਾਈ ਲਖਵਿੰਦਰ ਸਿੰਘ, ਭਾਈ ਗੁਰਮੀਤ ਸਿੰਘ, ਭਾਈ ਸ਼ਮਸ਼ੇਰ ਸਿੰਘ, ਭਾਈ ਗੁਰਦੀਪ ਸਿੰਘ ਖੈੜਾ, ਇਹ ਸਾਰੇ ਇਹਨਾਂ ਦੇ ਨਾਲ ਮੇਰੀ ਮੁਲਾਕਾਤ ਹੋਈ ਹੈ, ਇਹਨਾਂ ਦੇ ਪਰਿਵਾਰਾਂ ਦੇ ਨਾਲ ਮੈਂ ਸੰਪਰਕ 'ਚ ਹਾਂ ਤੇ ਤੁਹਾਡਾ ਸੁਝਾਅ ਸਿਰ ਮੱਥੇ ਆ, ਆਉਣ ਵਾਲੇ ਦਿਨਾਂ ਦੇ ਵਿੱਚ ਬਾਕੀ ਸਿੰਘਾਂ ਤੱਕ ਵੀ ਮੈਂ ਪਹੁੰਚ ਕਰਾਂਗਾ।
ਜੀ। ਜੀ। ਠੀਕ ਹੈ ਜੀ। ਜੀ। ਅ, ਠੀਕ ਹੈ।
ਸੋ ਨਾਲ ਹੀ ਆਪਾਂ ਇਹ ਸੁਝਾਅ ਦਿੱਤਾ ਕਿ ਜੇ ਆਪਾਂ ਕੌਮ ਦਾ ਜਿਹੜਾ ਇਹ ਜਿਹੜੇ ਬੰਦੀ ਸਿੰਘ ਨੇ ਇਹਨਾਂ ਦੇ ਰਿਹਾਈ ਲਈ ਕੋਈ ਠੋਸ ਉਪਰਾਲੇ ਕਰਨੇ ਨੇ ਕਿ ਉਸ ਤਰੀਕੇ ਦੇ ਨਾਲ ਸਾਨੂੰ ਕੋਈ ਰਾਜਸੀ ਵਿਜ਼ਨ ਦੇ ਨਾਲ ਠੋਸ ਫੈਸਲੇ ਲੈਣ ਦੀ ਲੋੜ ਹੈਗੀ ਹੈ।
ਜੀ।
ਤੇ ਮੈਂ ਇਹ ਵੀ ਸੁਝਾਅ ਦਿੱਤਾ ਸੀ ਕਿ ਭਾਈ ਬਲਵੰਤ ਸਿੰਘ ਰਾਜੋਆਣਾ ਜਿਹੜੇ ਵਾਰ-ਵਾਰ ਕਹਿੰਦੇ ਆ ਕਿ ਮੇਰੀ ਰੂਹ ਅਕਾਲੀ ਹੈ, ਮੇਰੀ ਸੋਚ ਅਕਾਲੀ ਹੈ, ਮੈਂ ਅਕਾਲੀ ਹਾਂ, ਤੇ ਇਹਨਾਂ ਨੂੰ ਅੱਜ ਜਦੋਂ ਅਕਾਲੀ ਦਲ ਦੇ ਵਿੱਚ ਇੰਨਾ ਦੁਫੇੜਾ ਪਿਆ ਹੋਇਆ, ਤੇ ਇਹਨਾਂ ਨੂੰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬਣਾ ਦਈਏ, ਜਿਵੇਂ ਭਾਈ ਰਣਜੀਤ ਸਿੰਘ ਨੂੰ ਬੀਤੇ ਸਮੇਂ ਦੇ ਵਿੱਚ ਅਕਾਲ ਤਖਤ ਸਾਹਿਬ ਦਾ ਜਥੇਦਾਰ ਬਣਾ ਕੇ ਉਹਨਾਂ ਦੀ ਰਿਹਾਈ ਲਈ ਇੱਕ ਰਾਹ ਪੱਧਰਾ ਕੀਤਾ ਸੀ, ਉਸ ਤਰੀਕੇ ਦਾ ਕੋਈ ਉਪਰਾਲਾ ਕਰਨ ਦੀ ਲੋੜ ਏ।
ਠੀਕ ਹੈ ਜੀ। ਜੀ। ਠੀਕ ਹੈ ਜੀ। ਜੀ।
ਸੋ ਆਪਣੇ ਆਪਣੇ ਸੁਝਾਅ ਸੀ, ਕਿਸੇ ਨੇ ਕਿਹਾ ਕਿ ਪਟੀਸ਼ਨ ਵਾਪਸ ਲੈਣੀ ਚਾਹੀਦੀ ਏ, ਕਿਸੇ ਨੇ ਕਿਹਾ ਕਿ ਨਹੀਂ ਲੈਣੀ ਚਾਹੀਦੀ।
ਠੀਕ ਹੈ ਜੀ। ਜੀ। ਕਿਉਂਕਿ ਬਿਲਕੁਲ।
ਸੋ ਆਉਂਦੇ ਦਿਨਾਂ 'ਚ ਇੱਕ ਰਿਟਾਇਰਡ ਜੱਜਾਂ ਦੀ ਔਰ ਵਕੀਲਾਂ ਦੀ ਮੀਟਿੰਗ ਧਾਮੀ ਸਾਹਿਬ ਜਿਹੜੇ ਉਹ ਚੰਡੀਗੜ੍ਹ ਦੇ ਵਿੱਚ ਬੁਲਾਉਣਗੇ, ਫਿਰ ਇੱਕ ਪੰਥ ਦੇ ਵੱਡਾ ਨੁਮਾਇੰਦਾ ਇਕੱਠ ਜਿਹੜਾ ਉਹ ਅੰਮ੍ਰਿਤਸਰ ਸਾਹਿਬ ਦੀ ਧਰਤੀ ਤੇ ਹੋਵੇਗਾ।
ਠੀਕ ਹੈ। ਠੀਕ ਹੈ। ਅ, ਬਿਲਕੁਲ ਪੀਰ ਮੁਹੰਮਦ ਜੀ, ਕਿਉਂਕਿ ਪਿਛਲੇ ਕਾਫੀ ਸਾਲਾਂ ਤੋਂ, ਲਗਭਗ ਉਨੱਤੀ ਸਾਲਾਂ ਤੋਂ ਹੀ ਜੋ ਭਾਈ ਰਾਜੋਆਣਾ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ ਤੇ ਉਹਨਾਂ ਵੱਲੋਂ ਹੀ ਕਾ- ਚਾਹੇ ਐਸਜੀਪੀਸੀ ਦੀ ਪੈਰਵਾਈ ਕਰ ਰਹੀ ਹੈ ਇਸ ਕੇਸ ਦੀ, ਲੇਕਿਨ ਉਹਨਾਂ ਵੱਲੋਂ ਲ- ਹਰ ਵਾਰ ਇਹੀ ਕਿਹਾ ਜਾਂਦਾ ਹੈ ਕਿ ਪਟੀਸ਼ਨ ਵਾਪਸ ਲੈ ਲਓ, ਕਿਉਂਕਿ ਜੋ ਕਹਿੰਦੇ ਸਜ਼ਾਵਾਂ ਹੁਕਮਾਂ ਦਿੱਤੀਆਂ ਹੋਈਆਂ ਭਾਰਤ ਸਰਕਾਰ ਨੇ, ਉਹ ਮੈਨੂੰ ਮਨਜ਼ੂਰ ਹੈ। ਤੇ ਹੁਣ ਕੀ, ਕਿਉਂਕਿ ਇਸ ਵਾਰ ਵੀ ਜਦੋਂ ਰੀਸੈਂਟਲੀ ਮਿਲ ਕੇ ਆਏ ਐਸਜੀਪੀਸੀ ਮੈਂਬਰਸ, ਉਦੋਂ ਵੀ ਭਾਈ ਰਾਜੋਆਣਾ ਵੱਲੋਂ ਇਹੀ ਬੇ- ਕੀਤਾ ਗਿਆ ਸੀਗਾ ਬੇਨਤੀ ਕਿ ਉਹਨਾਂ ਦੀ ਪਟੀਸ਼ਨ ਵਾਪਸ ਲੈ ਲਵੇ, ਤੇ ਹੁਣ ਵੀ ਮੀਟਿੰਗਾਂ ਹੋ ਰਹੀਆਂ ਨੇ। ਹੁਣ ਕੀ ਇਹ ਲਗਭਗ ਤੈਅ ਹੋ ਰਿਹਾ ਜੀ ਕਿ ਪਟੀਸ਼ਨ ਵਾਪਸ ਲਈ ਜਾਵੇਗੀ ਜਾਂ ਭਾਈ ਰਾਜੋਆਣਾ ਉਹਨਾਂ ਨਾਲ ਮੀਟਿੰਗ ਮਿਲ ਕੇ ਉਹਨਾਂ ਨੂੰ ਦੁਬਾਰਾ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ ਜਾਵੇਗੀ?
ਉਹਨਾਂ ਨੇ ਦੇਖੋ, ਇਹਨਾਂ ਨੂੰ ਇੱਕ ਤਿੰਨ ਸਫੇ ਦਾ, ਧਾਮੀ ਸਾਹਿਬ ਕਹਿੰਦੇ ਕਿ ਮੈਨੂੰ ਉਹਨਾਂ ਇੱਕ ਲੈਟਰ ਵੀ ਦਿੱਤਾ ਤੇ ਇੱਕ ਨਿੱਜੀ ਪੱਤਰ ਪਰਚੀ ਜਿਹੜੀ ਉਹ ਮੇਰੇ ਜੇਬ 'ਚ ਵੀ ਪਾਈ ਏ, ਔਰ ਕਹਿੰਦੇ ਸੀ ਮੈਂ ਉਹ ਅਜੇ ਜਨਤਕ ਨਹੀਂ ਕਰਦਾ।
ਜੀ। ਠੀਕ ਹੈ ਜੀ।
ਉਹਦੇ ਵਿੱਚ ਉਹਨਾਂ ਨੇ ਬਹੁਤ ਉਲਾਮੇ ਵੀ ਦਿੱਤੇ ਨੇ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਐਡੀ ਵੱਡੀ ਜਮਾਤ ਏ ਔਰ ਪਿਛਲੇ ਬਾਰਾਂ ਸਾਲਾਂ ਤੋਂ ਮੈਂ ਤਿਲ ਤਿਲ ਕਰਕੇ ਮਰ ਰਿਹਾ ਤੇ ਮੇਰਾ ਫੈਸਲਾ ਤੁਸੀਂ ਨਹੀਂ ਕਰਵਾ ਸਕੇ, ਜਦੋਂ ਕਿ ਮੈਂ ਚਾਹੁੰਦਾ ਕਿ ਮੈਨੂੰ ਜੇ ਫਾਂਸੀ ਦੀ ਸਜ਼ਾ ਦਿੱਤੀ ਹਿੰਦ ਹਕੂਮਤ ਨੇ ਤਾਂ ਮੈਂ ਖਿੜੇ ਮੱਥੇ ਪ੍ਰਵਾਨ ਕਰਨ ਲਈ ਤਿਆਰ ਹਾਂ।
ਜੀ। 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 ਜੀ।
ਪਰ ਉਹਦੇ ਵਿੱਚ ਜਿਹੜਾ ਸਾਡੇ ਪੰਥਕ ਫਰਜ਼ ਬਣਦੇ ਨੇ ਕਿ ਅਸੀਂ ਸਾਰਿਆਂ ਨੇ ਇਹ ਸੁਝਾਅ ਦਿੱਤਾ ਕਿ ਸਾਨੂੰ ਠੋਸ ਨਿਰਣਾ ਲੈਣ ਦੀ ਲੋੜ ਹੈ। ਮੀਟਿੰਗਾਂ ਤਾਂ ਬਹੁਤ ਕਰ ਚੁੱਕੇ ਹਾਂ, ਬੜੀਆਂ ਪੰਥਕ ਇਕੱਤਰਤਾਵਾਂ, ਅਸੀਂ ਜਿਹੜੇ ਦਸਤਖਤੀ ਮੁਹਿੰਮ ਵੀ ਚਲਾਈ, ਮਾਰਚ ਵੀ ਕੱਢੇ, ਬਹੁਤ ਕੇਸਰੀ ਨਿਸ਼ਾਨ ਵੀ ਘਰਾਂ ਦੇ ਉੱਤੇ ਚਲਾਏ, ਲੇਕਿਨ ਸਾਨੂੰ ਕੋਈ ਜਿਹੜਾ ਠੋਸ ਰਿਜ਼ਲਟ ਹੈ ਉਹ ਨਜ਼ਰ ਨਹੀਂ ਆ ਰਿਹਾ।
ਜੀ। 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 ਠੀਕ ਹੈ ਜੀ।
ਸੋ ਇਹਨਾਂ ਭਾਈ ਬਲਵੰਤ ਸਿੰਘ ਰਾਜੋਆਣਾ ਦੀ ਜਿਹੜਾ ਪੰਥਕ ਜਜ਼ਬਾ ਹੈ, ਜਿਸ ਦੇ ਵਿੱਚ ਉਹ ਕਹਿੰਦੇ ਨੇ ਕਿ ਮੇਰੇ ਲਈ ਜਿਹੜਾ ਇਹ ਇੱਕ ਸਵਾਲ ਹੈ ਕਿ ਜ਼ਿੰਦਗੀ ਤੇ ਮੌਤ ਦੇ ਵਿੱਚ ਮੈਂ ਕੋਈ ਬਹੁਤਾ ਹੁਣ ਫਰਕ ਨਹੀਂ ਸਮਝਦਾ।
ਜੀ। ਜੀ। ਠੀਕ ਹੈ ਜੀ।
ਉਹਦਾ ਕਾਰਨ ਇਹ ਆ, ਕਹਿੰਦੇ ਕਿ ਸਰੀਰ ਜਿਹੜਾ ਨਾਸ਼ਵੰਤ ਹੈ ਤੇ ਕਿਸੇ ਵੇਲੇ ਵੀ ਕਿਤੇ ਬਿਮਾਰੀ ਸ਼ਮਾਰੀ ਦੇ ਨਾਲ ਜਾਂ ਕਿਸੇ ਹੋਰ ਕਾਰਨ ਕਰਕੇ ਜੇ ਮੈਂ ਇਸ ਦੁਨੀਆ ਦੇ ਉੱਤੋਂ ਤੁਰ ਗਿਆ ਤਾਂ ਜਿਹੜਾ ਮੇਰਾ ਸ਼ਹਾਦਤ ਦਾ ਸੰਕਲਪ ਹੈ ਉਹਦੇ ਤੋਂ ਮੈਂ ਵਾਂਝਾ ਰਹਿ ਜਾਵਾਂਗਾ।
ਜੀ ਜੀ। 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 ਠੀਕ ਹੈ ਜੀ।
ਉਹਨਾਂ ਨੇ ਇਹੋ ਜਿਹੀਆਂ ਮਿਸਾਲਾਂ ਜਿਹੜੀਆਂ ਨੇ ਆਪਣੇ ਲੈਟਰ ਦੇ ਵਿੱਚ, ਜੋ ਧਾਮੀ ਸਾਹਿਬ ਨੇ ਟੂਕ ਮਾਤਰ ਦੱਸੀਆਂ ਨੇ, ਉਹਦੇ ਵਿੱਚ ਉਹਨਾਂ ਨੇ ਕਹੀਆਂ ਨੇ।
ਜੀ। ਜੀ।
ਪਰ ਕਿਉਂਕਿ ਇਹ ਗੱਲ ਉਹ ਕਹਿ ਸਕਦੇ ਆ, ਲੇਕਿਨ ਜਿਹੜਾ ਪੰਥ ਦਾ ਪਰਿਵਾਰ ਏ, ਜਿਹੜੇ ਪੰਥ ਦੀ ਸੋਚ ਵਾਲੇ ਲੋਕ ਨੇ, ਉਹਨਾਂ ਦੇ ਅੰਦਰ ਇਹ ਭਾਵਨਾ ਹੈ ਕਿ ਇਹ ਹਿੰਦ ਹਕੂਮਤ ਜੇ ਡੇਰਾ ਸੌਦਾ ਸਾਧ ਵਰਗੇ ਪਖੰਡੀ ਨੂੰ, ਜਿਹਨੇ ਹੀਨੀਅਸ ਕ੍ਰਾਈਮ ਕੀਤਾ, ਉਹਨੂੰ ਹਰ ਪੰਦਰਾਂ ਵੀਹਾਂ ਦਿਨਾਂ ਬਾਅਦ ਪੈਰੋਲ ਦੇ ਸਕਦੀ ਏ, ਔਰ ਬਹੁਤ ਸਾਰੇ ਕਿਸ਼ੋਰੀ ਲਾਲ ਵਰਗੇ ਕਸਾਈਆਂ ਨੂੰ, ਜਗਦੀਸ਼ ਟਾਈਟਲਰ ਵਰਗਿਆਂ ਨੂੰ, ਕਮਲਨਾਥ ਵਰਗਿਆਂ ਨੂੰ ਖੁੱਲੇ ਛੱਡ ਸਕਦੀਆਂ, ਤੇ ਇਹਨਾਂ ਨੇ ਤਾਂ ਭਾਰਤੀ ਕਾਨੂੰਨ ਮੁਤਾਬਕ ਜਿਹੜੀਆਂ ਸਜ਼ਾਵਾਂ ਮਿਲੀਆਂ ਉਹ ਪੂਰੀਆਂ ਵੀ ਕਰ ਲਈਆਂ ਹੈ।
ਠੀਕ ਹੈ ਜੀ। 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 ਜੀ ਜੀ ਜੀ। ਜੀ। ਜੀ ਜੀ। ਜੀ। ਜੀ।
ਫਿਰ ਇਹਨਾਂ ਨੂੰ ਉਸ ਤੋਂ ਬਾਅਦ ਵੀ ਜੇਲ੍ਹਾਂ ਦੇ ਵਿੱਚ ਕਿਉਂ ਰੱਖਿਆ ਜਾ ਰਿਹਾ, ਜਦੋਂ ਕਿ ਇੰਡੀਆ ਦਾ ਕਾਨੂੰਨ ਇਹ ਕਹਿੰਦਾ ਕਿ ਕਿਸੇ ਨੂੰ ਤੁਸੀਂ ਇੱਕ ਸਕਿੰਟ ਵੀ ਜਿਹੜੀ ਸਜ਼ਾ ਉਹਨੇ ਭੁਗਤ ਲਈ ਹੋਵੇ ਉਸ ਤੋਂ ਵੱਧ ਰੱਖ ਨਹੀਂ ਸਕਦੇ।
ਜੀ। ਜੀ। ਆ ਬਿਲਕੁਲ।
ਸੋ ਇਹ ਦੋਹਰੇ ਮਾਪਦੰਡਾਂ ਬਾਰੇ ਤੇ ਜਿਹੜੀ ਉਹਨਾਂ ਨੇ ਇੱਕ ਮੇਨ ਗੱਲ ਜਿਹੜੀ ਸਾਰੇ ਬੁਲਾਰਿਆਂ ਨੇ ਕਹੀ ਹੈ ਕਿ ਇਹ ਸਾਡੇ ਨਾਲ ਕਿਉਂ ਵਾਪਰ ਰਿਹਾ, ਉਹਦਾ ਇੱਕੋ ਇੱਕ ਕਾਰਨ ਹੈ ਕਿ ਸਾਡੀ ਜਿਹੜੀ ਸ਼ਕਤੀ ਹੈ, ਰਾਜਸੀ ਸ਼ਕਤੀ ਵੀ ਕਮਜ਼ੋਰ ਹੋਈ, ਧਾਰਮਿਕ ਲੀਡਰਸ਼ਿਪ ਵੀ ਕਮਜ਼ੋਰ ਹੋਈ, ਔਰ ਜੋ ਸ੍ਰੀ ਅਕਾਲ ਤਖਤ ਸਾਹਿਬ ਦੀ ਪ੍ਰਭੂ ਸੱਤਾ ਹੈ ਉਹਨੂੰ ਜਿਸ ਤਰੀਕੇ ਦੇ ਨਾਲ ਅਸੀਂ ਸੱਟਾਂ ਮਾਰੀਆਂ ਨੇ, ਔਰ ਜਿਵੇਂ ਇੱਕ ਇੰਨੀ ਖੇਡ ਬਣਾ ਦਿੱਤੀ ਕਿ ਝੱਟ ਜਿਵੇਂ ਕੱਪੜੇ ਬਦਲੀ ਦੇ ਐਵੇਂ ਜਥੇਦਾਰ ਬਦਲ ਦਿੱਤੇ ਜਾਂਦੇ ਆ।
ਜੀ। ਜੀ। ਠੀਕ ਹੈ ਜੀ। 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 ਜੀ ਜੀ।
ਸੋ ਇਹਨਾਂ ਗੱਲਾਂ ਨੂੰ ਮੁੱਖ ਰੱਖ ਕੇ ਮੈਂ ਬੀਤੇ ਦਿਨੀ ਆਪਣਾ ਅਸਤੀਫਾ ਵੀ ਦਿੱਤਾ ਸੀ। ਇਹ ਸਾਰੀਆਂ ਗੱਲਾਂ ਮੈਂ ਵੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਹਲੂਣਾ ਦਿੱਤਾ ਸੀ, ਤੇ ਤੁਸੀਂ ਜਿਸ ਤਰੀਕੇ ਨਾਲ ਚੱਲ ਰਹੇ ਹੋ ਇਹ ਬੜੀ ਮਾੜੀ ਗੱਲ ਹੈ।
ਜੀ। ਬਿਲਕੁਲ ਬਿਲਕੁਲ ਪੀਰ ਮੁਹੰਮਦ ਜੀ, ਜੀ ਬਿਲਕੁਲ ਪੀਰ ਮੁਹੰਮਦ, ਜਿੱਥੇ ਆਪਾਂ ਇਸ ਮਸਲੇ ਤੇ ਗੱਲ ਕਰ ਰਹੇ ਹਾਂ, ਨਾਲ ਹੀ ਤੁਹਾਡੇ ਤੋਂ ਜਿਵੇਂ ਤੁਸੀਂ ਪਹਿਲਾਂ ਵੀ ਜਾਣਕਾਰੀ ਦਿੱਤੀ ਕਿ ਚਲੋ ਇੱਕ ਰਾਹਤ ਦੀ ਗੱਲ ਤਾਂ ਆਈ ਹੈ ਕਿ ਯੂ ਐਸ ਪ੍ਰੈਜ਼ੀਡੈਂਟ ਡੋਨਲਡ ਟਰੰਪ ਵੱਲੋਂ ਵੀ ਕਿਹਾ ਗਿਆ ਜੋ ਸੀਜ਼ ਫਾਇਰ ਭਾਰਤ ਤੇ ਪਾਕਿਸਤਾਨ ਵਿੱਚ ਬੰਦ ਹੋ ਗਿਆ, ਉਸੇ ਸੰਬੰਧ ਵਿੱਚ ਹੀ ਜੋ ਪਾਵਨ ਸਰੂਪ ਆਪਾਂ ਦੀ ਗੱਲ ਕਰ ਰਹੇ ਸੀ ਉਹਦੇ ਬਾਰੇ ਵੀ ਜਾਣਕਾਰੀ ਦਿਓ ਕਿ ਕਿੰਨੇ ਪਾਵਨ ਸਰੂਪ ਵਾਪਸ ਲਿਆਂਦੇ ਨੇ ਅਤੇ ਹੋਰ ਗੁਰਦੁਆਰਿਆਂ ਨੂੰ ਕੀ ਡਾਇਰੈਕਸ਼ਨ ਦਿੱਤੀ ਗਈ, ਕਿਉਂਕਿ ਬਾਰਡਰ ਦੇ ਏਰੀਆ ਦੇ ਵਿੱਚ ਇਹ ਦੱਸਿਆ ਜਾਂਦਾ ਹੈ ਕਿ ਮਾਹੌਲ ਤਾਂ ਖਰਾਬ ਹੀ ਹੈ, ਉੱਥੇ ਵੀ ਗੁਰਦੁਆਰਾ ਸਾਹਿਬ ਜੋ ਪ੍ਰਬੰਧਕ ਆ ਉਹਨਾਂ ਨੂੰ ਵੀ ਕੁਝ ਇੰਸਟਰਕਸ਼ਨ ਦਿੱਤੀਆਂ ਗਈਆਂ ਨੇ ਐਸਜੀਪੀਸੀ ਵੱਲੋਂ।
ਦੇਖੋ, ਭਾਵੇਂ ਧਾਮੀ ਸਾਹਿਬ ਨੇ ਕਿਹਾ ਕਿ ਤਕਰੀਬਨ ਸਤਾਹਠ ਸਰੂਪ ਤਾਂ ਜੰਮੂ ਕਸ਼ਮੀਰ ਰੀਜਨ ਦੇ ਵਿੱਚੋਂ ਲਿਆਂਦੇ ਗਏ ਨੇ ਸੁਰੱਖਿਅਤ ਥਾਵਾਂ ਤੇ, ਔਰ ਇਸੇ ਤਰ੍ਹਾਂ ਬਾਰਡਰ ਏਰੀਏ ਦੇ ਵਿੱਚ ਬਹੁਤ ਸਾਰੇ ਗੁਰੂ ਘਰਾਂ ਤੋਂ ਜਿੱਥੇ ਸੰਗਤ ਨੇ ਆਪ ਮਹਿਸੂਸ ਕੀਤਾ ਕਿ ਇੱਥੋਂ ਪਾਵਨ ਪਵਿੱਤਰ ਸਰੂਪ ਜਿਹੜੇ ਆ ਉਹ ਆਪਾਂ ਨੂੰ ਲੈ ਜਾਣੇ ਚਾਹੀਦੇ ਆ, ਸੁੱਖ ਆਸਨ ਕਰਕੇ ਉੱਥੋਂ ਲਿਆਂਦੇ ਗਏ ਆ।
ਠੀਕ ਹੈ ਜੀ, ਜੀ ਠੀਕ ਹੈ ਜੀ,
ਸੋ ਉਹਦੀ ਗਿਣਤੀ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਦੱਸ ਸਕਦੀ ਹੈ, ਜਿਵੇਂ ਜਿੰਨੀ ਕੁ ਉਹਨਾਂ ਨੇ ਮੀਟਿੰਗ ਦੇ ਵਿੱਚ ਸਾਨੂੰ ਜਾਣਕਾਰੀ ਦਿੱਤੀ, ਪਰ ਨਾਲ ਉਹਨਾਂ ਨੇ ਇਹ ਵੀ ਕਿਹਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਲੰਗਰ ਦੀ ਸੇਵਾ, ਮੁੱਢਲੀ ਫਸਟ ਏਡ ਦੀ ਸੇਵਾ ਔਰ ਜੋ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਰਿਹਾਇਸ਼ ਦਾ ਪ੍ਰਬੰਧ ਕਰ ਸਕਦੀ ਹੈ, ਸੋ ਉਹ ਕਰਨਾ ਚਾਹੀਦਾ।
ਜੀ ਠੀਕ ਹੈ ਜੀ, ਠੀਕ ਹੈ ਜੀ, ਜੀ ਠੀਕ ਹੈ ਜੀ,
ਜਿਵੇਂ ਅੱਜ ਹੀ ਮੈਨੂੰ ਇੱਕ ਮੈਸੇਜ ਆਇਆ ਕਿ ਜੰਮੂ ਐਂਡ ਕਸ਼ਮੀਰ ਤੋਂ ਇੱਕ ਪਰਿਵਾਰ ਜਿਹੜਾ ਉਹ ਉੱਥੋਂ ਆ ਗਿਆ ਇੱਥੇ ਸਾਹਿਬਜ਼ਾਦਾ ਅਜੀਤ ਸਿੰਘ ਨਗਰ ਮੋਹਾਲੀ ਚੰਡੀਗੜ੍ਹ ਆ ਗਿਆ, ਤਾਂ ਉਹਦਾ ਤੁਰੰਤ ਜਿਹੜਾ ਅਸੀਂ ਗੁਰਦੁਆਰਾ ਅੰਬ ਸਾਹਿਬ ਪ੍ਰਬੰਧ ਕੀਤਾ ਕਿ ਉਸ ਪਰਿਵਾਰ ਨੂੰ ਰਿਹਾਇਸ਼ ਦਾ ਪ੍ਰਬੰਧ ਕੀਤਾ, ਲੰਗਰ ਦਾ ਪ੍ਰਬੰਧ ਕੀਤਾ।
ਜੀ ਠੀਕ ਹੈ ਜੀ, ਠੀਕ ਹੈ ਜੀ,
ਔਰ ਇਸੇ ਤਰ੍ਹਾਂ ਮੈਂ ਬੇਨਤੀ ਕਰਾਂਗਾ ਦੇਸ਼ ਦੁਨੀਆ ਅੰਦਰ ਵਸਦੀ ਸਿੱਖ ਕੌਮ ਨੂੰ ਕਿ ਪੰਜਾਬੀਆਂ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖਾਂ ਨੂੰ, ਭਾਵੇਂ ਜੰਗਬੰਦੀ ਦਾ ਜਿਹੜਾ ਐਲਾਨ ਹੋ ਗਿਆ ਹੈ ਤੇ ਹੁਣ ਭਾਰਤ ਅਤੇ ਪਾਕਿਸਤਾਨ ਦੀਆਂ ਸਰਕਾਰਾਂ ਵੀ ਅੱਗੇ ਆ ਕੇ ਜੇ ਜੰਗਬੰਦੀ ਕਰ ਦਿੰਦੀਆਂ ਨੇ ਤੇ ਇਸ ਤੋਂ ਸੁਖਦ ਖਬਰ ਹੋਰ ਕੋਈ ਨਹੀਂ ਹੋ ਸਕਦੀ, ਕਿਉਂਕਿ ਪਰਮਾਣੂ ਸੰਪੰਨ ਜਿਹੜੇ ਦੋਨੋਂ ਦੇਸ਼ ਨੇ ਇਹਨਾਂ ਦੇ ਵਿਚਕਾਰ ਜਿਹੜਾ ਉਹ ਪੰਜਾਬ ਏ ਤੇ ਪੰਜਾਬ ਗੁਰੂਆਂ ਦੀ ਧਰਤੀ ਏ।
ਠੀਕ ਹੈ ਜੀ, ਜੀ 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 ਬਿਲਕੁਲ ਜੀ, ਜੀ ਜੀ
ਸੱਚਖੰਡ ਸ੍ਰੀ ਹਰਿਮੰਦਰ ਸਾਹਿਬ, ਸਾਡੇ ਅਕਾਲ ਤਖਤ ਸਾਹਿਬ, ਕੇਸਗੜ੍ਹ ਸਾਹਿਬ, ਦਮਦਮਾ ਸਾਹਿਬ ਤੇ ਕਿੰਨੇ ਪਵਿੱਤਰ ਗੁਰਧਾਮ ਨੇ, ਔਰ ਸਾਡਾ ਜਿਹੜਾ ਇੱਥੇ ਜਾਨ ਮਾਲ ਦਾ ਜਿਹੜਾ ਖਤਰਾ ਬਣਿਆ ਹੋਇਆ ਤੇ ਸਾਨੂੰ ਸਭ ਤੋਂ ਵੱਡਾ, ਕਿਉਂਕਿ ਅਸੀਂ ਵਿੱਚ ਪੀਸੇ ਜਾਂਦੇ ਹਾਂ।
ਠੀਕ ਹੈ ਜੀ, ਬਿਲਕੁਲ ਜੀ,
ਪਹਿਲਾਂ ਵੀ ਜਦੋਂ ਪਾਕਿਸਤਾਨ ਵੱਖਰਾ ਮੁਲਕ ਬਣਿਆ ਤਾਂ ਉਸ ਵਕਤ ਵੀ ਦਸ ਲੱਖ ਲੋਕਾਂ ਨੇ ਹਿਜਰਤ ਕੀਤੀ ਔਰ ਐਡੀ ਵੱਡੀ ਪੱਧਰ ਦੇ ਉੱਤੇ ਜਿਹੜਾ ਕਤਲੇਆਮ ਹੋਇਆ, ਔਰ ਅਸੀਂ ਉੱਥੋਂ ਨਹੀਂ ਸੰਭਲੇ ਅਜੇ, ਤੇ ਉਸ ਤੋਂ ਵੱਡੀ ਵਾਰ ਫਿਰ ਪੈਂਹਠ 'ਚ, ਫਿਰ ਇਕਹੱਤਰ ਦੇ ਵਿੱਚ, ਤੇ ਹੁਣ ਇਹ ਫਿਰ ਕਾਰਗਿਲ ਯੁੱਧ ਦੇ ਵਿੱਚ, ਫਿਰ ਰੋਜ਼ ਹੀ ਬਾਰਡਰ ਦੇ ਉੱਤੇ ਜਿਹੜੇ ਪੰਜਾਬੀ ਜਿਹੜੇ ਸ਼ਹੀਦ ਹੁੰਦੇ ਆ, ਤੇ ਹੁਣ ਇੱਕ ਜਿਹੜੀ ਫਿਰ ਪ੍ਰੋਕਸੀ ਵਾਰ ਵੀ ਲੱਗੀ ਹੋਈ ਇੱਥੇ, ਨਸ਼ਿਆਂ ਦੇ ਵਿੱਚ ਨੌਜਵਾਨ ਪੀੜ੍ਹੀ ਜਿਹੜੀ ਹੈ ਉਹ ਬਹੁਤ ਦੱਬੀ ਪਈ ਹੈ।
ਬਿਲਕੁਲ ਬਿਲਕੁਲ ਪੀਰ ਮੁਹੰਮਦ ਜੀ, ਇਹ ਜਦੋਂ ਇਦਾਂ ਦੇ ਬਿਲਕੁਲ ਜੀ ਜੀ
ਤਾਂ ਇਹਨਾਂ ਹਾਲਾਤਾਂ ਦੇ ਵਿੱਚ ਜਿਹੜਾ ਇਹ ਇੱਕ ਚੰਗੀ ਖਬਰ ਹੈ ਕਿ ਜੇ ਦੁਨੀਆ ਦੀ ਮਹਾਸ਼ਕਤੀ ਜਿਹੜੀ ਅਮਰੀਕਾ ਹੈ।
ਬਿਲਕੁਲ ਬਿਲਕੁਲ ਪੀਰ ਮੁਹੰਮਦ ਜੀ, ਜਦੋਂ ਇਦਾਂ ਦੇ ਹਾਲਾਤ ਬਣਦੇ ਨੇ ਤਾਂ ਜਾਨੀ ਮਾਲੀ ਨੁਕਸਾਨ ਤਾਂ ਹੁੰਦਾ ਹੀ, ਲੇਕਿਨ ਮੈਂ ਆਖਰ ਦੇ ਵਿੱਚ ਤੁਹਾਡੇ ਤੋਂ ਇਹ ਵੀ ਜਾਣਕਾਰੀ ਲੈਣਾ ਚਾਹਾਂਗਾ ਕਿ ਗਰਾਊਂਡ ਦੇ ਵਿੱਚ, ਕਿਉਂਕਿ ਆਪਾਂ ਸੋਸ਼ਲ ਮੀਡੀਆ ਤੇ ਵੀ ਦੇਖ ਰਹੇ ਹਾਂ ਕਾਫੀ ਵੀਡੀਓਜ਼ ਵਾਇਰਲ ਹੋ ਰਹੀਆਂ ਨੇ ਜਾਂ ਫੇਕ ਖਬਰਾਂ ਆ ਰਹੀਆਂ ਨੇ, ਗਰਾਊਂਡ ਤੇ ਇਸ ਸਮੇਂ ਪੰਜਾਬ ਦੇ ਵਿੱਚ ਜਾਂ ਅੰਮ੍ਰਿਤਸਰ ਦੇ ਵਿੱਚ ਐਕਚੁਅਲ ਦੇ ਵਿੱਚ ਕੀ ਹਾਲਾਤ ਨੇ, ਉਹਦੇ ਬਾਰੇ ਥੋੜੀ ਜਾਣਕਾਰੀ ਦਿਓ।
ਇਹਦੇ 'ਚ ਦੇਖੋ ਜੀ, ਇਹ ਤਾਂ ਜਦੋਂ ਹੁਣ ਜੰਗਬੰਦੀ ਦੀ ਗੱਲ ਚੱਲੀ ਏ ਤਾਂ ਇਸ ਤੋਂ ਬਾਅਦ ਹੀ ਪਤਾ ਲੱਗੇਗਾ।
ਜੀ।
ਬਹੁਤ ਸਾਰੇ ਥਾਵਾਂ ਤੇ ਡਰੋਨ ਡਿੱਗੇ ਨੇ, ਬਹੁਤ ਸਾਰੇ ਥਾਵਾਂ ਤੇ ਨੁਕਸਾਨ ਹੋਇਆ ਔਰ ਬਾਰਡਰ ਏਰੀਆ ਦੇ ਵਿੱਚ ਖਾਸ ਕਰਕੇ ਹੋਇਆ, ਜਲੰਧਰ, ਆਦਮਪੁਰ, ਇੱਧਰ ਫਿਰ ਗੁਰਦਾਸਪੁਰ ਏਰੀਆ ਦੇ ਵਿੱਚ, ਅੰਮ੍ਰਿਤਸਰ ਸਾਹਿਬ ਦੇ ਏਰੀਏ ਦੇ ਵਿੱਚ ਤੇ ਫਿਰੋਜ਼ਪੁਰ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਦੇ ਉੱਤੇ ਹੋਇਆ।
ਠੀਕ ਹੈ ਜੀ।
ਇਹ ਤਾਂ ਹੁਣ ਜਿਵੇਂ ਕਹਿੰਦੇ ਕਿ ਭੁਚਾਲ ਜਦੋਂ ਆਉਂਦਾ ਹੈ ਉਸ ਤੋਂ ਬਾਅਦ ਹੀ ਪਤਾ ਲੱਗਦਾ ਕਿ ਕਿੱਥੇ ਕਿੱਥੇ ਨੁਕਸਾਨ ਹੋਇਆ।
ਠੀਕ ਹੈ ਜੀ। ਠੀਕ ਹੈ ਜੀ।
ਸੋ ਆਉਣ ਵਾਲੇ ਸਮੇਂ ਦੇ ਵਿੱਚ, ਕਿਉਂਕਿ ਜਿਹੜਾ ਇੱਕ ਮੀਡੀਆ, ਸੋਸ਼ਲ ਮੀਡੀਆ ਦੇ ਵਿੱਚ ਸ਼ਰਾਰਤੀ ਲੋਕ ਬੈਠੇ ਨੇ, ਉਹ ਗਲਤ ਅਫਵਾਹਾਂ ਵੀ ਫੈਲਾਉਂਦੇ, ਝੂਠੀਆਂ ਖਬਰਾਂ ਵੀ ਦਿੰਦੇ ਨੇ, ਉਹਨਾਂ ਨੂੰ ਪਤਾ ਨਹੀਂ ਕੀ ਲੱਭਦਾ ਇਹੋ ਜਿਹੀਆਂ ਗੱਲਾਂ ਕਰਕੇ।
ਜੀ। ਜੀ ਜੀ।
ਲੇਕਿਨ ਇਹ ਜਿਹੜਾ ਇਸ ਤਰ੍ਹਾਂ ਦਾ ਸਰਕਾਰ ਨੇ ਆਪਦੇ ਪੱਧਰ ਤੇ ਬੜੀਆਂ ਸਖਤੀਆਂ ਵਰਤੀਆਂ, ਨੋਟੀਫਿਕੇਸ਼ਨ ਵੀ ਜਾਰੀ ਕੀਤਾ ਕਿ ਇਹ ਜਿਹੜੇ ਇਹੋ ਜਿਹੇ ਲੋਕ ਨੇ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ, ਪਰ ਰੋਕ ਨਹੀਂ ਰਹੇ।
ਜੀ ਜੀ।
ਇਸ ਕਰਕੇ ਬਹੁਤੀਆਂ ਖਬਰਾਂ ਨੂੰ ਸੱਚਾਈ ਤੋਂ ਦੂਰ ਸਮਝਿਆ ਜਾ ਰਿਹਾ।
ਜੀ। ਬਿਲਕੁਲ ਪੀਰ ਮੁਹੰਮਦ ਜੀ। ਬਿਲਕੁਲ ਪੀਰ ਮੁਹੰਮਦ ਜੀ, ਤੁਹਾਡਾ ਅਕਾਲ ਚੈਨਲ ਨਾਲ ਸਾਰੀ ਜਾਣਕਾਰੀ ਸਾਂਝੀ ਕਰਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨਵਾਦ ਜੀ। ਸਾਹਿਬ ਫਤਿਹ ਜੀ।
ਬਿਲਕੁਲ ਜੀ, ਜਿਵੇਂ ਤੁਸੀਂ ਪੀਰ ਮੁਹੰਮਦ ਜੋ ਸੀਨੀਅਰ ਅਕਾਲੀ ਲੀਡਰ ਵੀ ਰਹੇ ਨੇ ਤੇ ਸ਼੍ਰੋਮਣੀ ਮੈਂਬਰ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਵੀ ਨੇ, ਉਹਨਾਂ ਵੱਲੋਂ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਇੱਕ ਜੋ ਭਾਈ ਰਾਜੋਆਣਾ ਸੰਬੰਧ ਵਿੱਚ ਮੀਟਿੰਗ ਕੀਤੀ ਗਈ ਹੈ ਕਿ ਇੱਕ ਸੁਖਾਵੇਂ ਆਉਣ ਵਾਲੇ ਸਮੇਂ ਵਿੱਚ ਇੱਕ ਦੁਬਾਰਾ ਮੀਟਿੰਗ ਕੀਤੀ ਜਾਵੇਗਾ ਤੇ ਇਹ ਫੈਸਲਾ ਲਿਆ ਜਾ ਸਕਦਾ ਕਿ ਜੋ ਉਹਨਾਂ ਦੀ ਮਰਸੀ ਪਟੀਸ਼ਨ ਹੈ ਉਹ ਵਾਪਸ ਲਈ ਜਾਣੀ ਹੈ ਜਾਂ ਭਾਈ ਰਾਜੋਆਣਾ ਨਾਲ ਮਿਲ ਕੇ ਉਹਨਾਂ ਨੂੰ ਦੁਬਾਰਾ ਇਹ ਕਨਵਿੰਸ ਕੀਤਾ ਜਾਵੇ ਕਿ ਜੋ ਭਾਰਤ ਸਰਕਾਰ ਵੱਲੋਂ ਉਹਨਾਂ ਤੇ ਫੈਸਲਾ ਲਿਆ ਜਾਣਾ, ਉਸ ਸੰਬੰਧ ਵਿੱਚ ਇਹ ਪਟੀਸ਼ਨ ਜਾਰੀ ਰਹੇਗੀ। ਦੂਜੇ ਪਾਸੇ ਰਾਹਤ ਦੀ ਗੱਲ ਵੀ ਆ ਰਹੀ ਹੈ ਕਿ ਜੋ ਭਾਰਤ ਤੇ ਪਾਕਿਸਤਾਨ ਦੇ ਵਿਚਾਲੇ ਪਿਛਲੇ ਕਈ ਦਿਨਾਂ ਤੋਂ ਜੋ ਇਦਾਂ ਦੇ ਹਾਲਾਤ ਬਣੇ ਹੋਏ ਨੇ ਕਿ ਲੱਗ ਰਿਹਾ ਸੀ ਕਿ ਜੰਗ ਵੀ ਹੋ ਸਕਦੀ ਹੈ, ਲੇਕਿਨ ਹੁਣੇ-ਹੁਣੇ ਜੋ ਯੂ ਐਸ ਡੋਨਲਡ ਟਰੰਪ ਵੱਲੋਂ ਵੀ, ਪ੍ਰੈਜ਼ੀਡੈਂਟ ਨੇ ਯੂ ਐਸ ਦੇ, ਉਹਨਾਂ ਵੱਲੋਂ ਟਵੀਟ ਕੀਤਾ ਗਿਆ ਕਿ ਸੀਜ਼ ਫਾਇਰ ਦੋਨਾਂ ਕੰਟਰੀਆਂ ਨੇ ਕਰ ਦਿੱਤਾ ਗਿਆ। ਤਾਂ ਆਉਣ ਵਾਲੇ ਸਮੇਂ ਦੇ ਵਿੱਚ ਕੀ ਹਾਲਾਤ ਬਣੇ ਹੋਏ ਨੇ, ਤੁਹਾਨੂੰ ਇਹਨਾਂ ਸੰਬੰਧ ਵਿੱਚ ਸਾਰੀ ਜਾਣਕਾਰੀ ਦਿੰਦੇ ਰਵਾਂਗੇ। ਤੁਹਾਡਾ ਅਕਾਲ ਚੈਨਲ ਨਾਲ ਜੁੜਨ ਲਈ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।